ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਜੀ ਦੇ ਆਗਮਨ ਤੋਂ ਪਹਿਲਾਂ ਦੇਸ਼ ਦੀ ਸਮੁੱਚੀ ਦਸ਼ਾ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਦੇਸ਼ ਵਿੱਚ ਅਗਿਆਨਤਾ ਦਾ ਹਨੇਰਾ ਸੀ। 204 ਈਸਵੀ ਵਿੱਚ ਖ਼ਾਨਦਾਨ-ਏ-ਮੁਗ਼ਲਾਂ ਦਾ ਰਾਜ ਹੋਇਆ। ਕੁਤਬੁੱਦੀਨ ਐਬਕ ਦੇ ਪਿੱਛੋਂ ਇਲਤੁਤਮਸ਼, ਅਲਾਉਦੀਨ ਖ਼ਿਲਜੀ, ਫ਼ਿਰੋਜ਼ ਤੁਗ਼ਲਕ ਆਦਿ ਦੇ ਰਾਜ ਵਿੱਚ ਹਿੰਦੂਆਂ ਉੱਤੇ ਬਹੁਤ ਜ਼ੁਲਮ ਹੋਇਆ। ਰਹਿੰਦੀ ਕਸਰ ਤੈਮੂਰ ਦੇ ਹਮਲੇ ਨੇ ਪੂਰੀ ਕਰ ਦਿੱਤੀ ਸੀ, ਜਿਸ ਨੇ 1 ਲੱਖ ਕੈਦੀ ਕਤਲ ਕਰਵਾਇਆ। ਬਾਅਦ ਵਿੱਚ ਬਹਿਲੋਲ ਖ਼ਾਨ ਲੋਧੀ ਨੇ ਦਿੱਲੀ 'ਤੇ ਕਬਜ਼ਾ ਕਰ ਲਿਆ। 1668 ਈਸਵੀ ਵਿੱਚ ਬਹਿਲੋਲ ਖ਼ਾਨ ਦੇ ਮਰਨ ਪਿੱਛੋਂ ਉਸ ਦੇ ਪੁੱਤਰ ਸਿਕੰਦਰ ਲੋਧੀ ਨੇ 1517 ਈਸਵੀ ਤੱਕ ਰਾਜ ਕੀਤਾ। ਉਸ ਨੇ ਬੇਸ਼ੁਮਾਰ ਮੰਦਰ ਢਾਹੇ ਅਤੇ ਜ਼ੁਲਮ ਕੀਤੇ। 1504 ਈਸਵੀ ਵਿੱਚ ਦੌਲਤ ਖ਼ਾਂ ਨੂੰ ਸੁਲਤਾਨਪੁਰ ਲੋਧੀ ਦਾ ਨਵਾਬ ਬਣਾਇਆ ਗਿਆ। ਸਿਕੰਦਰ ਲੋਧੀ ਦੀ ਮੌਤ ਪਿੱਛੋਂ ਇਬਰਾਹਿਮ ਲੋਧੀ ਤਖ਼ਤ 'ਤੇ ਬੈਠਾ ਤਾਂ ਦੌਲਤ ਖ਼ਾਂ ਲੋਧੀ ਨੇ ਆਜ਼ਮ ਖ਼ਾਂ ਨਾਲ ਰਲ ਕੇ ਬਾਬਰ ਨੂੰ ਹਿੰਦੁਸਤਾਨ 'ਤੇ ਹਮਲਾ ਕਰਨ ਦਾ ਸੱਦਾ ਭੇਜਿਆ। ਉਸ ਦਾ ਖ਼ਿਆਲ ਸੀ ਕਿ ਬਾਬਰ ਇਬਰਾਹਿਮ ਨੂੰ ਹਾਰ ਦੇ ਕੇ ਅਤੇ ਲੁੱਟ ਦਾ ਮਾਲ ਲੈ ਕੇ ਵਾਪਸ ਚਲਾ ਜਾਵੇਗਾ ਅਤੇ ਰਾਜ-ਭਾਗ ਦਾ ਮਾਲਕ ਉਹ ਬਣ ਜਾਵੇਗਾ, ਪਰ ਉਲਟਾ ਲੋਧੀਆਂ ਦਾ ਰਾਜ ਹੀ ਜਾਂਦਾ ਰਿਹਾ ਅਤੇ 1516 ਈਸਵੀ ਵਿੱਚ ਇਬਰਾਹਿਮ ਨੂੰ ਹਾਰ ਦੇ ਕੇ ਤਖ਼ਤ ਮੱਲ ਦਾ ਮਾਲਕ ਬਣਾਇਆ ਗਿਆ ਤੇ ਮੁਗ਼ਲ ਰਾਜ ਸਥਾਪਿਤ ਹੋ ਗਿਆ। ਲੋਧੀਆਂ ਤੋਂ ਪਿੱਛੋਂ ਮੁਗ਼ਲ ਦਾ ਰਾਜ ਦੋਵੇਂ ਹੀ ਵਿਦੇਸ਼ੀ ਸਰਕਾਰਾਂ ਸਨ। ਬਾਦਸ਼ਾਹ ਦੇ ਥੱਲੇ ਨਵਾਬ, ਹਾਕਮ ਅਤੇ ਪਿੰਡਾਂ ਦੇ ਚੌਧਰੀ ਪਰਜਾ ਉੱਤੇ ਅੰਨ੍ਹਾ ਜ਼ੁਲਮ ਕਰਦੇ ਸਨ। ਕਿਸੇ ਦੀ ਵੀ ਇੱਜ਼ਤ, ਪੱਤ ਅਤੇ ਜਾਨ-ਮਾਲ ਸੁਰੱਖਿਅਤ ਨਹੀਂ ਸੀ। ਹਿੰਦੂ ਪਰਜਾ ਦਾ ਹੋਰ ਵੀ ਮਾੜਾ ਹਾਲ ਸੀ। ਉਹਨਾਂ ਨੂੰ ਇਸਲਾਮ ਵਿੱਚ ਲਿਆਉਣ, ਧਨ-ਮਾਲ ਲੁੱਟਣ ਅਤੇ ਬਹੂ-ਬੇਟੀਆਂ ਦੀ ਬੇਪਤੀ ਕਰਨ ਨੂੰ ਹੁਕਮਰਾਨ ਟੋਲਾ ਆਪਣਾ ਹੱਕ ਸਮਝਦਾ ਸੀ। ਰਾਜਸੀ ਦਸ਼ਾ। ਗੁਰੂ ਸਾਹਿਬ ਨੇ ਆਪਣੇ ਸ਼ਬਦਾਂ ਵਿੱਚ ਉਸ ਵੇਲੇ ਇਹ ਹਾਲਤ ਸੀ: ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜੁਗਾਇਨ ਬੈਠੇ ਸੁੱਤੇ। ਚਾਕਰ ਨਹਾਂਦਾ ਪਾਇਨੀ ਘਾਉ, ਰਤ ਪਿੱਤ ਕੁੱਤੋ ਚੱਟ ਜਾਉ। ਅਤੇ ਕਾਲ ਕਾਤੀ ਰਾਜੇ ਕਸਾਈ, ਧਰਮ ਖੰਡ ਕਰ ਉਡਾਰਿਆ। ਕੂੜ ਅਮਾਵਸ ਸੱਚ ਚੰਦਰਮਾ, ਦਿਸੇ ਨਹੀਂ ਕਹਿ ਚੜ੍ਹਿਆ। ਰਾਜੇ ਸ਼ੇਰ ਵਾਂਗ ਸ਼ਿਕਾਰ ਦੀ ਤਾਕ ਵਿੱਚ ਰਹਿੰਦੇ ਸਨ। ਅਹਿਲਕਾਰ ਕੁੱਤਿਆਂ ਵਾਂਗੂੰ ਸਨ ਅਤੇ ਸੋਟੇ ਜ਼ੁਲਮ ਰਾਜੇ ਦੀਆਂ ਨਹੁੰਦਰਾਂ ਸਨ ਅਤੇ ਜਨਤਾ ਨੂੰ ਲਹੂ-ਲੁਹਾਨ ਕਰਦੇ ਸਨ। ਭਲੇ ਲੋਕਾਂ ਨੂੰ ਆਰਾਮ ਨਾਲ ਸੌਣ ਵੀ ਨਹੀਂ ਦਿੰਦੇ ਸਨ। ਦੇਸ਼ ਦੀ ਜਨਤਾ ਉੱਤੇ ਜ਼ੁਲਮ ਹੋ ਰਿਹਾ ਸੀ ਅਤੇ ਹੁਕਮਰਾਨ ਟੋਲਾ ਖਰਮਸਤੀ ਅਤੇ ਐਸ਼ ਕਰ ਰਿਹਾ ਸੀ। ਕੋਈ ਦਾਦ ਫਰਿਆਦ ਸੁਣਨ ਵਾਲਾ ਨਹੀਂ ਸੀ। ਜ਼ਾਲਮ ਮੁਸਲਮਾਨ ਨਮਾਜ਼ਾਂ ਪਏ ਪੜ੍ਹਦੇ ਸਨ ਅਤੇ ਬ੍ਰਾਹਮਣ, ਖੱਤਰੀ ਆਦਿ ਹੁਕਾਮਤ ਦੇ ਝੋਲੀ ਚੁੱਕ ਬਣ ਕੇ ਆਪਣੇ ਹੀ ਭਰਾਵਾਂ ਨੂੰ ਤੰਗ ਕਰ ਰਹੇ ਸਨ। ਗੁਰੂ ਸਾਹਿਬ ਦੇ ਸ਼ਬਦਾਂ ਵਿੱਚ, "ਖੱਤਰੀਆਂ ਤੇ ਧਰਮ ਛੋਡਿਆ, ਮਲੇਛ ਭਾਖਿਆ ਗਹੀ। ਸ੍ਰਿਸ਼ਟ ਸਭ ਏਕ ਵਰਨ ਹੋਈ, ਧਰਮ ਕੀ ਗਤ ਰਹੀ।" ਅਤੇ "ਮਾਣਸ ਖਾਣੇ ਕਰੇ ਨਿਵਾਜ, ਛੁਰੀ ਵਗਾਇਨ ਤਿਨ ਗਲ ਤਾਗ। ਸ਼ਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਿਹਾ ਭਰਪੂਰ।" ਸਮਾਜਿਕ ਦਸ਼ਾ। ਸਮਾਜ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ ਸੀ, ਹਿੰਦੂ ਅਤੇ ਮੁਸਲਮਾਨ। ਅੱਗੋਂ ਹੋਰ ਵੰਡਾਂ ਪਈਆਂ ਹੋਈਆਂ ਸਨ। ਖ਼ਾਸ ਕਰਕੇ ਹਿੰਦੂ ਚਾਰ ਵਰਨਾਂ ਵਿੱਚ ਵੰਡੇ ਹੋਏ ਸਨ: ਬ੍ਰਾਹਮਣ, ਖੱਤਰੀ, ਵੈਸ਼ ਅਤੇ ਸ਼ੂਦਰ। ਸ਼ੂਦਰ ਦੀ ਹਾਲਤ ਬਹੁਤ ਹੀ ਤਰਸਯੋਗ ਸੀ। ਔਰਤ ਨੂੰ ਪੈਰ ਦੀ ਜੁੱਤੀ ਤੱਕ ਕਿਹਾ ਜਾਂਦਾ ਸੀ। ਤੁਲਸੀ ਦਾਸ ਵਰਗੇ ਵਿਦਵਾਨ ਲਿਖ ਰਹੇ ਸਨ, "ਢੋਰ ਗਵਾਰ ਸ਼ੂਦਰ ਪਸ਼ੂ ਨਾਰੀ, ਪਾਂਚੋਂ ਤਾੜਨ ਕੇ ਅਧਿਕਾਰੀ।" ਪੀਲੂ ਜਿਹਾ ਕਵੀ ਕਹਿ ਰਿਹਾ ਸੀ, "ਭੱਠ ਰੰਨਾਂ ਦੀ ਦੋਸਤੀ, ਖੁਰੀ ਜਿੱਤ ਦੀ ਮੱਤ।" ਵਾਰਿਸ ਸ਼ਾਹ ਲਿਖ ਰਿਹਾ ਸੀ, "ਵਾਰਸ ਰੰਨ ਫ਼ਕੀਰ ਤਲਵਾਰ ਘੋੜਾ, ਚਾਰੇ ਥੋਕ ਇਹ ਕਿਸੇ ਦੇ ਯਾਰ ਨਹੀਂ।" ਐਸੇ ਹਾਲਾਤ ਵਿੱਚ ਆਮ ਲੋਕਾਂ ਵੱਲੋਂ ਔਰਤ ਨੂੰ ਮਾੜਾ ਸਮਝਣਾ ਸੁਭਾਵਿਕ ਹੀ ਸੀ। ਅਜਿਹੀ ਬਦਸਲੂਕੀ ਦੇ ਸਨਮੁਖ ਔਰਤ ਵੀ ਆਪਣੇ ਗੁਣ, ਹਲੀਮੀ, ਸਾਦਗੀ, ਸ਼ਰਮ-ਹਯਾ, ਪਵਿੱਤਰਤਾ ਆਦਿ ਗਵਾ ਬੈਠੀ ਸੀ। ਪੁਰਸ਼ ਕਸਾਈ, ਕਠੋਰ, ਵੱਢ ਖਾਣੇ, ਵੱਢੀਖੋਰ ਆਦਿ ਹੋ ਗਏ ਸਨ। ਸ਼ਰਮ ਅਤੇ ਅਣਖ ਅਲੋਪ ਹੋ ਰਹੀ ਸੀ। ਗੁਰੂ ਸਾਹਿਬ ਨੂੰ ਕਹਿਣਾ ਪਿਆ, "ਰੰਨਾਂ ਹੋਈਆਂ ਬੋਦੀਆਂ, ਪੁਰਸ਼ ਹੋਏ ਸਈਆਦ। ਸੀਲ ਸੰਜਮ ਸੱਚ ਬੰਨੀ ਖਾਣਾ ਖਾਜ ਅਹਾਜ। ਸ਼ਰਮ ਗਿਆ ਘਰ ਆਪਣੇ, ਪਤ ਉੱਠ ਚੱਲੀ ਨਾਲ।" ਧਾਰਮਿਕ ਦਸ਼ਾ। ਧਾਰਮਿਕ ਦਸ਼ਾ ਇਹੋ ਜਿਹੀ ਸੀ, ਮੁਸਲਮਾਨ ਰਾਜ ਦੇ ਵਿੱਚ ਹੰਕਾਰ ਆਫਰੇ ਫਿਰਦੇ ਸਨ ਅਤੇ ਹਿੰਦੂ ਉੱਕਾ ਹੀ ਗੁਲਾਮੀ ਥੱਲੇ ਦੱਬੇ ਹੋਏ। ਦੋਵੇਂ ਇੱਕ ਦੂਜੇ ਨੂੰ ਨਫ਼ਰਤ ਕਰਦੇ ਸਨ। ਮੁਸਲਮਾਨ ਹਿੰਦੂਆਂ ਨੂੰ ਕਾਫ਼ਰ ਅਤੇ ਹਿੰਦੂ ਮੁਸਲਮਾਨਾਂ ਨੂੰ ਮਲੇਛ ਸਮਝਦੇ ਸਨ। ਇਸ ਮਾਹੌਲ ਨੂੰ ਭਾਈ ਗੁਰਦਾਸ। ਚਾਰ ਵਰਨ ਚਾਰ ਮਹਿਜਾ, ਜਗ ਵਿੱਚ ਹਿੰਦੂ ਮੁਸਲਮਾਨੇ। ਖੁਦੀ ਬਲਖ ਤਕੱਬਰੀ ਖਿੱਚੋਤਾਣ ਕਰੈਣ ਧਿਆਣੇ। ਗੰਗ ਬਨਾਰਸ ਹਿੰਦੂਆਂ, ਮੱਕਾ ਕਾਬਾ ਮੁਸਲਮਾਣੇ। ਸੁਣਤ ਮੁਸਲਮਾਨ ਦੀ ਤਿਲਕ ਜੰਝੇ ਹਿੰਦੂ ਲੋਭਾਣੇ। ਰਾਮ ਰਹੀਮ ਕਹਿ ਦੀਏ ਏਕ ਨਾਮ ਦੁਹੀ ਰਾਹ ਭੁਲਾਣੇ। ਵੇਦ ਕਤੇਬ ਭੁਲਾਇ ਕੇ ਮੋਹਿ ਲਾਲਚ ਦੁਨੀ ਸੈਤਾਣੇ। ਸੱਚ ਕਿਨਾਰਾ ਰਹਿ ਗਿਆ ਖੈ ਮਰਦੇ ਬ੍ਰਾਹਮਣ ਮਲਾਉਣੇ। ਸਿਰੋਂ ਨ ਮਿਟੇ ਆਵਣੇ ਜਾਣੇ।
ਬਹਿ ਕੇ ਝੂਠੇ ਫ਼ਤਵੇ ਦਿੰਦਾ ਸੀ ਅਤੇ ਕੁਰਾਨ ਦੇ ਗ਼ਲਤ ਅਰਥ ਕਰਕੇ ਬਾਦਸ਼ਾਹ ਨੂੰ ਕੁਹਾਰੇ ਪਾਉਂਦਾ ਸੀ। ਬ੍ਰਾਹਮਣ ਲੋਕਾਂ ਨੂੰ ਵਹਿਮਾਂ ਭਰਮਾਂ ਵਿੱਚ ਪਾ ਕੇ ਅਤੇ ਤਰ੍ਹਾਂ-ਤਰ੍ਹਾਂ ਦੇ ਕਰਮ-ਕਾਂਡ ਦੱਸ ਕੇ ਪੂਰਾ ਸ਼ੋਸ਼ਣ ਕਰ ਰਿਹਾ ਸੀ। ਕਾਜ਼ੀਆਂ ਤੇ ਬ੍ਰਾਹਮਣਾਂ ਤੋਂ ਤੀਜੇ ਥਾਂ 'ਤੇ ਸਨ ਜੋਗੀ। ਉਹ ਸੰਸਾਰ ਨੂੰ ਮਾਇਆ ਸਮਝ ਕੇ ਛੱਡ ਜੰਗਲਾਂ ਵਿੱਚ ਪਹਾੜਾਂ 'ਤੇ ਚਲੇ ਗਏ ਸਨ। ਸੰਨਿਆਸੀਆਂ ਦੇ 10 ਅਤੇ ਜੋਗੀਆਂ ਦੇ 12 ਟੋਲੇ ਬਣੇ ਹੋਏ ਸਨ, ਜੋ ਆਪੋ-ਆਪਣੇ ਢੰਗਾਂ ਨਾਲ ਅਤੇ ਆਪਣੇ ਹੀ ਕਲਿਆਣ ਲਈ ਕਈ ਹੋਰ ਹੀਲੇ ਵਰਤ ਰਹੇ ਸਨ, ਪਰ ਆਪਣੇ ਮਨ ਨੂੰ ਕਾਬੂ ਵਿੱਚ ਰੱਖ ਕੇ ਲੋਕਾਂ ਦੀ ਅਗਵਾਈ ਕਰਨ ਲਈ ਕੋਈ ਵੀ ਅੱਗੇ ਨਹੀਂ ਆਉਂਦਾ ਸੀ। ਇਸ ਸਮੁੱਚੀ ਦਸ਼ਾ ਨੂੰ ਗੁਰੂ ਸਾਹਿਬਾਨ ਨੇ ਇੰਝ ਬਿਆਨ ਕੀਤਾ ਹੈ। ਕਾਜ਼ੀ ਹੋਇ ਕੇ ਬਹੇ ਨਿਆਣ, ਫੇਰੇ ਤਸਬੀਹ ਕਰੇ ਖੁਦਾਏ। ਵੱਢੀ ਲੈ ਕੇ ਹੱਕ ਗਵਾਏ, ਜੇ ਕੋ ਪੁੱਛੇ ਤਾਂ ਪੜ੍ਹ ਸੁਣਾਵੇ। ਸ਼ਰਮ ਧਰਮ ਦੁਇ ਛਾਪ ਖਲੋਏ, ਕੂੜੇ ਫਿਰੇ ਪ੍ਰਧਾਨ ਵੇ ਲਾਲੋ। ਕਾਜ਼ੀਆਂ ਬਾਲਮਾਂ ਕੀ ਗੱਲ ਥਕੀ, ਔਗਤ ਪੜੇ ਸ਼ੈਤਾਨ ਵੇ ਲਾਲੋ। ਕਾਜ਼ੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੇਂ ਜੀਆਂ ਖਾਏ। ਜੋਗੀ ਜੁਗਤ ਨ ਜਾਣੇ ਅੰਧ, ਤਿਨੇ ਉਜਾੜੇ ਕਾ ਬੁੰਦ। ਆਰਥਿਕ ਦਸ਼ਾ। ਮੁਸਲਮਾਨ ਹਾਕਮ ਹੋਣ ਕਰਕੇ ਜਨਤਾ ਨੂੰ ਲੁੱਟਦਾ ਸੀ। ਕੋਈ-ਕੋਈ ਸਰਕਾਰ ਦੇ ਝੋਲੀ ਹਿੰਦੂ ਵੀ ਅਮੀਰ ਸਨ। ਲੋਕ ਤਾਂ ਬਹੁਤ ਅਮੀਰ ਸਨ ਅਤੇ ਜਾਂ ਬਹੁਤ ਗਰੀਬ। ਦਰਮਿਆਨਾ ਤਬਕਾ ਨਾਮਾਤਰ ਸੀ। ਗੁਰੂ ਜੀ ਦੇ ਜਨਮ ਵੇਲੇ ਆਰਥਿਕ ਅਤੇ ਸਮਾਜਿਕ ਨਾ-ਬਰਾਬਰੀ, ਅਗਿਆਨਤਾ, ਚਰਿੱਤਰਹੀਣਤਾ, ਜ਼ੋਰ-ਜ਼ਬਰ, ਕੂੜ-ਕਸੇਤਾ, ਵਹਿਮ-ਭਰਮ ਆਦਿ ਦਾ ਹਰ ਥਾਂ ਬੋਲਬਾਲਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।